ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਬਠਿੰਡਾ ਦੇ ਸੰਗਤ ਥਾਣੇ ਦੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇੱਥੇ ਇੱਕ ਗੱਡੀ ਜਿਹੜੀ ਹੈ ਉਸ ਨੂੰ ਜਦ ਚੈੱਕ ਕੀਤਾ ਗਿਆ ਤਾਂ ਇਸੇ ਦਰਮਿਆਨ ਇਸ ਦੇ ਵਿੱਚੋਂ ਇੱਕ ਕਿਲੋ ਅਫੀਮ ਜਿਹੜੀ ਹੈ ਉਹ ਬਰਾਮਦ ਹੋਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਇੱਕ ਵਿਅਕਤੀ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਾਰਵਰਡ ਤੇ ਬੈਕਵਰਡ ਜਿਹੜੇ ਲਿੰਕ ਨੇ ਉਹ ਖੰਗਾਲੇ ਜਾ ਰਹੇ ਨੇ ਕਿ ਆਖਰ ਇਹ ਵਿਅਕਤੀ ਇੰਨੀ ਵੱਡੀ ਮਾਤਰਾ ਦੇ ਵਿੱਚ ਅਫੀਮ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਇਸ ਦੇ ਵੱਲੋਂ ਸਪਲਾਈ ਕੀਤੀ ਜਾਣੀ ਸੀ। ਇਸ ਨੂੰ ਲੈ ਕੇ ਪੁਲਿਸ ਹੁਣ ਜਾਂਚ ਕਰ ਰਹੀ ਹੈ। ਤਾਂ ਨਸ਼ਿਆਂ ਦੇ ਖਿਲਾਫ ਪੁਲਿਸ ਨੇ ਜਿਹੜੀ ਮੁਹਿੰਮ ਛੇੜੀ ਹੈ, ਉਸੇ ਦੇ ਤਹਿਤ ਇਹ ਸਫਲਤਾ ਹਾਸਲ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਅਕਤੀ ਜਿਸ ਦੇ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ, ਤਾਂ ਇਸ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪੁੱਛਗਿੱਛ ਦੇ ਦੌਰਾਨ ਵੱਡੇ ਖੁਲਾਸਿਆਂ ਦੀ ਉਮੀਦ ਹੈ। ਇਸ ਬਾਬਤ ਐਸਐਚਓ ਥਾਣਾ ਸੰਗਤ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਇਹਦੇ ਵਿੱਚ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, F I R number ਇੱਕ ਸੌ ਚੌਵੀ ਅੰਡਰ ਸੈਕਸ਼ਨ ਅਠਾਰਾਂ ਸੀ, ਇਕਾਹਠ ਪਚਾਸੀ N D P S act, ਥਾਣਾ ਸੰਗਤ, ਅ, ਜਿਹਦੇ ਵਿੱਚ ਸਾਡੀ ਇੱਕ ਪੁਲਿਸ ਪਾਰਟੀ, ਥਾਣਾ ਸੰਗਤ ਦੀ ਪੁਲਿਸ ਪਾਰਟੀ ਜਿਹੜੀ ਅ, ਡੂਮ ਵਾਲੀ ਦੇ ਨੇੜੇ ਗਸ਼ਤ ਕਰ ਰਹੀ ਸੀ, ਤਾਂ ਇੱਕ ਸ਼ੱਕੀ ਟਰਾਲਾ ਘੋੜਾ ਨੰਬਰੀ ਪੀ ਬੀ ਉਨੱਤੀ ਐਕਸ ਬਿਆਸੀ ਚੌਵੀ, ਜੋ ਕਿ ਬਾਈਪਾਸ ਡੱਬਵਾਲੀ ਤੋਂ ਮੁਕਤਸਰ ਸਾਹਿਬ ਦੇ ਅ, ਨੇੜੇ ਅ, ਪਾਇਆ ਗਿਆ, ਤਾਂ ਇਹਨੂੰ ਚੈੱਕ ਕਰਨ ਤੇ ਅ, ਦੇਖਿਆ ਤਾਂ ਇਹਦੇ ਵਿੱਚੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ। ਅ, ਜਿਹੜਾ ਅਸੀਂ ਮੌਕੇ ਤੇ ਵਿਅਕਤੀ ਰਾਉਂਡ ਅਪ ਕੀਤਾ, ਉਹਦਾ ਨਾਮ ਹੈ ਹਰਦੀਪ ਸਿੰਘ ਉਰਫ ਰਿੰਕੂ, ਸਨ of Darshan Singh. ਇਹ ਬਾਘਾ ਪੁਰਾਣਾ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਮੋਗਾ ਦਾ। ਇਹਦਾ ਅਸੀਂ ਫਰਦਰ ਮਾਣਯੋਗ ਅਦਾਲਤ ਦੇ ਵਿੱਚ ਅ, ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਰਹੇ ਹਾਂ, ਤਾਂ ਜੋ ਕਿ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕ ਪ੍ਰੋਪਰਲੀ ਦੇਖੇ ਜਾਣ।